ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਜਿਹੜਾ ਦਿਨ ਹੈ ਉਹ ਸ਼ੁੱਕਰਵਾਰ ਤੇ ਤਰੀਕ 22 ਅਗਸਤ ਹੈ। ਸੋ ਜਿਹੜਾ ਟਾਈਮ ਹੈ ਉਹ 11:30 ਦਾ ਹੋ ਗਿਆ। ਸਾਰੇ ਕੰਮ ਧੰਦਿਆਂ ਤੋਂ ਫ੍ਰੀ ਹੋ ਗਏ ਆਪਾਂ, ਚਾਹ ਪੀ ਲਈ, ਫਰੈਸ਼ ਹੋ ਗਏ, ਕਿਉਂਕਿ ਇੱਕ ਵਾਰੀ ਰੋਟੀ ਖਾ ਕੇ ਫਿਰ ਐ ਹੁੰਦਾ ਥੋੜਾ ਟਾਈਮ ਰੈਸਟ ਕਰ ਲਈਏ ਘਰ ਦੇ ਕੰਮ ਧੰਦਿਆਂ ਤੋਂ। ਸੋ 11 ਵਾਲੀ ਚਾਹ ਦੀਦੀ ਨੇ ਬਣਾ ਲਈ ਸੀ, ਉਹ ਆਪਾਂ ਪੀ ਲਈ ਆ। ਤੇ ਹੁਣ ਆਪਾਂ ਦੇਖਦੇ ਆਂ ਦੀਦੀ ਕੀ ਕਰਦੇ ਆ। ਅੱਜ ਧੁੱਪ ਫੇਰ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ ਗਰਮੀ ਆ। ਤੇ ਆਪਣੇ ਕਾਫੀ ਕੰਮ ਆ ਜਿਹੜੇ ਉਹ ਕਰਨ ਵਾਲੇ ਆ, ਵੀ ਜਿਵੇਂ ਕੱਲ ਆਪਾਂ ਗੱਦਿਆਂ ਨੂੰ ਧੁੱਪ ਲਵਾਈ ਸੀਗੀ, ਸੋ ਅੱਜ ਹੋਰ ਕਾਫੀ ਸਮਾਨ ਆ। ਲਓ ਜੀ, ਮੇਰੇ ਕਹਿਣ ਦੀ ਦੇਰ ਸੀ ਤੇ ਦੀਦੀ ਨੇ ਚੱਕ ਲਿਆ ਆਟੇ ਵਾਲਾ ਡਰਮ।
ਇਹਨੂੰ ਵੀ ਧੁੱਪ ਲਵਾਉਣੀ ਜ਼ਰੂਰੀ ਆ, ਕਿਉਂਕਿ ਆਪਾਂ ਪੀਹਣ ਬਣਾਇਆ ਸੀ, ਹੁਣ ਆਟਾ ਇਹਦੇ ਵਿੱਚ ਪਾਵਾਂਗੇ। ਇਹਨੂੰ ਆਪਾਂ ਧੁੱਪੇ ਰੱਖ ਕੇ ਆਉਂਦੇ ਆ।
ਦੀਦੀ ਚੱਲੇ ਨੂੰ ਧੁੱਪੇ ਰੱਖਣ ਤੇ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈਪਾਸ ਦਾ ਨਜ਼ਾਰਾ। ਬਾਈਪਾਸ ਤੇ ਟਰੈਕਟਰ ਜਾ ਰਿਹਾ, ਸ਼ਾਇਦ ਕਿਤੋਂ ਸੰਗਤ ਆਈ ਹੋਣੀ ਆ। ਦੇਖੋ, ਦੀਦੀ ਨੇ ਡਰਮ ਆ ਜਿਹੜਾ ਧੁੱਪੇ ਰੱਖਤਾ ਆਟੇ ਵਾਲਾ।
ਧੁੱਪੇ ਤਾਂ ਰੱਖਤਾ, ਪਰ ਇਹਦਾ ਧਿਆਨ ਵੀ ਰੱਖਣਾ ਪਊ ਵੀ ਮੀਂਹ ਨਾ ਆ ਜਾਏ ਕਿਤੇ, ਕਿਉਂਕਿ ਮੀਂਹ ਦਾ ਕੋਈ ਪਤਾ ਨਹੀਂ ਕਿਸ ਟਾਈਮ ਮੀਂਹ ਆ ਜਾਂਦਾ।
2 ਦਿਨ ਹੋ ਗਏ ਮੀਂਹ ਸਾਡੇ ਨਾਲ ਲੁਕਣ ਮੀਚੀ ਖੇਡੀ ਜਾਂਦਾ ਹਨਾ।
ਅੰਦਰ ਬੈਠਿਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਬਾਹਰ ਕਦੋਂ ਮੀਂਹ ਆ ਜਾਂਦਾ। ਇਸ ਲਈ ਇਹਦਾ ਵੀ ਧਿਆਨ ਰੱਖਣਾ ਪਊ, ਨਾ ਹੋਵੇ ਸੁਕਾਉਂਦੇ ਸੁਕਾਉਂਦੇ ਜ਼ਿਆਦਾ ਗਿੱਲਾ ਹੋ ਜੇ।
ਚਲੋ। ਹੁਣ ਦੀਦੀ ਅਨਬਾਕਸਿੰਗ ਕਰਨ ਲੱਗੇ। ਕੱਲ ਸ਼ਾਮ ਨੂੰ ਰਾਤ ਸੌਦਾ ਆਇਆ, ਸੌਦਾ ਪੱਤਾ ਜਿਹੜਾ ਆਪਾਂ ਨੂੰ ਆਮ ਹੀ ਘਰਾਂ 'ਚ ਆਪਣੀ ਜ਼ਰੂਰਤ ਸਭ ਤੋਂ ਜ਼ਿਆਦਾ ਖਾਣ ਪੀਣ ਦੀ।
ਸਮਾਨ ਆ ਜਿਹੜਾ ਘਰਾਂ ਦਾ ਉਹ ਆਪਾਂ ਲਿਆਉਂਦੇ ਥੱਕ ਜਾਂਦੇ ਆ, ਪਰ ਸਮਾਨ ਆ ਜਿਹੜਾ ਪੂਰਾ ਨਹੀਂ ਹੁੰਦਾ ਗਾ ਘਰਾਂ ਦਾ। ਜ਼ਰੂਰਤਾਂ ਹੀ ਆਪਣੀਆਂ ਇੰਨੀਆਂ ਕੁ ਜ਼ਿਆਦਾ ਵਧੀਆਂ ਪਈਆਂ।
ਬੰਦੇ ਲੜਦੇ ਆ ਹਨਾ, ਸਾਡਾ ਤਾਂ ਇਹ ਹਿਸਾਬ ਕਿਤਾਬ ਆ ਵੀ ਅਸੀਂ ਇੱਕ ਚੀਜ਼ ਕਹਿ ਦਿੰਨੇ ਆ, ਇੱਕ ਯਾਦ ਭੁੱਲ ਜਾਂਦਾ ਤੇ ਫਿਰ ਗਾਲਾਂ ਪੈਂਦੀਆਂ ਵੀ ਤੁਸੀਂ ਇਕੱਠਾ ਨਹੀਂ ਦੱਸ ਸਕਦੀਆਂ ਸੀ।
ਜਦੋਂ ਮੰਗਾਈ ਦਾ ਸੌਦਾ ਉਦੋਂ ਹੀ ਕਹਿ ਦਿੰਦੇ, ਬਸ ਖਤਮ ਵੀ ਹੋ ਗਿਆ, ਬਸ ਖਤਮ ਵੀ ਹੋ ਗਿਆ। ਪਹਿਲਾਂ ਸੋਚੀਦਾ ਵੀ ਕਹੀਏ ਕਿ ਨਾ ਕਹੀਏ, ਪਰ ਜਦੋਂ ਫਿਰ ਬਿਲਕੁਲ ਨਹੀਂ ਸਰਦਾ ਉਦੋਂ ਕਹਿਣਾ ਤਾਂ ਪੈਂਦਾ ਹੀ ਵੀ ਆਹ ਚੀਜ਼ ਖਤਮ ਹੋ ਗਈ ਹੈ, ਤੇ ਪਰ ਗਾਲਾਂ ਮਿਲਦੀਆਂ ਫਿਰ।
ਹਜੇ ਤਾਂ ਕੱਲ੍ਹ ਥੋੜ੍ਹਾ ਜਿਹਾ ਹੀ ਸੌਦਾ ਮੰਗਾਇਆ ਸੀ, ਕੁਛ ਚੀਜ਼ਾਂ ਜਿਹੜੀਆਂ ਆਪਣੀਆਂ ਖਤਮ ਸੀਗੀਆਂ ਉਹ ਮੰਗਾ ਲਈਆਂ। ਸਰ੍ਹੋਂ ਦਾ ਤੇਲ ਤੇ ਫਿਰ ਵੀ ਬਾਈ ਆ ਕੇ ਕਹਿ ਰਹੇ ਸੀਗੇ ਵੀ ਇੰਨੇ ਪੈਸੇ ਲੱਗ ਗਏ।
ਚਾਹ ਪੱਤੀ।
ਚਾਹ ਪੱਤੀ। ਹਜੇ ਅੱਜ ਸੁਬਾਹ ਜਦੋਂ ਆਪਾਂ ਫੇਰ ਆਪਦੇ ਕੰਮ ਧੰਦੇ ਸ਼ੁਰੂ ਕੀਤੇ ਸਵੇਰ ਦੇ, ਤੇ ਉਦੋਂ ਯਾਦ ਆਇਆ ਵੀ ਕੱਲ੍ਹ ਸੌਦੇ 'ਚ ਆਪਾਂ ਫਰਨੈਲ ਨਹੀਂ ਮੰਗਾਈ। ਜਦੋਂ ਪੋਚਾ ਲਾਇਆ ਫਿਰ ਯਾਦ ਆਇਆ ਵੀ ਫਰਨੈਲ ਮੰਗਾਉਣੀ ਸੀਗੀ। ਇੱਕ ਦੋ ਚੀਜ਼ਾਂ ਹੋਰ ਬਾਅਦ 'ਚ ਯਾਦ ਆਈਆਂ ਵੀ ਉਹ ਵੀ ਨਹੀਂ ਮੰਗਾਈਆਂ ਆਪਾਂ। ਇੱਕ ਦੀਦੀ ਤੁਸੀਂ ਕੀ ਕਹਿ ਰਹੇ ਸੀ ਹੋਰ?
ਹੋਰ ਹੁਣ ਫਿਰ ਨਹੀਂ ਯਾਦ ਆਈ, ਯਾਦ ਭੁੱਲ ਜਾਂਦਾ ਬਸ, ਹੋਰ ਕੀ ਮੰਗਾਉਣਾ ਸੀ।
ਤੇ ਇੱਕ ਦੋ ਚੀਜ਼ਾਂ ਪੇਸਟ, ਹਾਂ ਪੇਸਟ ਨਹੀਂ ਮੰਗਾਈ।
ਪੇਸਟ ਨਹੀਂ ਮੰਗਾਈ, ਪੇਸਟ ਥੋੜ੍ਹੀ ਜਿਹੀ ਰਹਿ ਗਈ ਹੈ, ਪੇਸਟ ਨਹੀਂ ਮੰਗਾਈ ਗੀ।
ਤੇ ਫਿਰ ਗਾਲਾਂ ਫਿਰ ਪੈ ਜਾਣੀਆਂ ਜਦੋਂ ਅੱਜ ਕਿਹਾ ਵੀ ਆਹ ਚੀਜ਼ਾਂ ਮੁੱਕ ਗਈਆਂ, ਫਿਰ ਕਹਿਣਾ ਇਕੱਠਾ ਨਹੀਂ ਦੱਸਿਆ।
ਇਹ ਆਪਾਂ ਦਾਲਾਂ ਮੰਗਾਈਆਂ, ਕਿਉਂਕਿ ਦਾਲਾਂ ਵੀ ਜਿਹੜੀਆਂ ਧਰਨੀਆਂ ਜ਼ਰੂਰੀ ਆ। ਬਾਕੀ ਸਿਰੇ ਆਪਾਂ ਖੇਤ ਦੇ ਵਿੱਚ ਬੈਠੇ ਆ, ਇੱਥੇ ਕੋਈ ਸਬਜ਼ੀ ਵਾਲਾ ਜਿਹੜਾ ਉਹ ਨਹੀਂ ਆਉਂਦਾ ਗਾ, ਕਿਉਂਕਿ ਪਿੰਡਾਂ ਦੇ ਵਿੱਚ ਜਿਵੇਂ ਸਬਜ਼ੀ ਵੇਚਣ ਵਾਲੇ ਆ ਜਿਹੜੇ ਉਹ ਘਰਾਂ ਦੇ ਅੱਗੇ ਹੀ ਆ ਜਾਂਦੇ ਆ, ਇਹ ਸੌਖਾ ਹੋ ਜਾਂਦਾ ਪਿੰਡ ਦਾ। ਸ਼ਹਿਰ ਦਾ ਜਿਹੜਾ ਖੇਤ ਦਾ ਇਹ ਕੰਮ ਔਖਾ ਹੈ। ਖੇਤ ਦੇ ਵਿੱਚ ਕੋਈ ਵੀ ਚੀਜ਼ ਆਪਾਂ ਨੂੰ ਕੋਈ ਲਿਆ ਕੇ ਦੇਊਗਾ ਤਾਂ ਫੇਰ ਹੀ ਆਪਾਂ ਬਣਾ ਸਕਦੇ ਹਾਂ। ਪਿੰਡ ਦੇ ਵਿੱਚ ਆ ਜਿਹੜੀਆਂ ਦੁਕਾਨਾਂ ਵੀ ਹੁੰਦੀਆਂ, ਬਾਕੀ ਜਿਵੇਂ ਘਰਾਂ ਦੇ ਅੱਗੇ ਹੀ ਹੁਣ ਹਰੇਕ ਚੀਜ਼ ਵੇਚਣ ਵਾਲੇ ਆ ਜਿਹੜੇ ਉਹ ਘਰਾਂ ਦੇ ਅੱਗੇ ਹੀ ਆ ਜਾਂਦੇ ਅਤੇ ਆਪਾਂ ਉੱਥੋਂ ਹੀ ਚੀਜ਼ ਜਿਹੜੀ ਉਹ ਖਰੀਦ ਲੈਂਦੇ ਹਾਂ, ਆਪਦੇ ਬਾਰ ਅੱਗੋਂ ਹੀ ਚੀਜ਼ ਆਪਾਂ ਖਰੀਦ ਕੇ, ਕੋਈ ਵੀ ਚੀਜ਼ ਆਪਾਂ ਖਰੀਦਣੀ ਹੈ। ਕੱਪੜੇ ਵੀ ਅੱਜ ਕੱਲ੍ਹ ਤਾਂ ਪਿੰਡਾਂ ਦੇ ਵਿੱਚ ਆ ਜਿਹੜੇ ਜਿਵੇਂ ਘਰੇ ਪਾਉਣ ਲਈ ਕੱਪੜੇ ਖਰੀਦਣੇ ਆ, ਉਹ ਪਿੰਡਾਂ ਦੇ ਵਿੱਚ ਹੀ ਉੱਥੇ ਵੇਚਣ ਵਾਲੇ ਆ ਜਾਂਦੇ ਆ, ਉੱਥੋਂ ਹੀ ਜਿਹੜੀਆਂ ਪਿੰਡਾਂ ਦੀਆਂ ਭੈਣਾਂ ਉਹ ਖਰੀਦ ਲੈਂਦੀਆਂ ਕੱਪੜੇ। ਅਤੇ ਪਰ ਖੇਤ ਦਾ ਇਹ ਔਖਾ ਹੋ ਜਾਂਦਾ। ਸਾਡੇ ਤਾਂ ਇੱਥੇ ਕੋਈ ਵੀ ਨਹੀਂ ਆਉਂਦਾ, ਕੋਈ ਸਬਜ਼ੀ ਵੇਚਣ ਵਾਲਾ, ਕੋਈ ਸੌਦੇ ਵਾਲਾ, ਕੋਈ ਵੀ ਨਹੀਂ ਆਉਂਦਾ। ਹਰੇਕ ਚੀਜ਼ ਜਿਹੜੀ ਸਾਨੂੰ ਬਾਜ਼ਾਰ 'ਚੋਂ ਜਾ ਕੇ ਲੈ ਕੇ ਆਉਣੀ ਪੈਂਦੀ ਆ। ਇਹ ਆਪਾਂ ਹੁਣ ਸੌਦਾ ਜਿਹੜਾ ਸਾਰਾ ਸਾਂਭਦੇ ਹਾਂ।
ਇਹ ਘਰੇਲੂ ਬੀਬੀਆਂ ਦਾ ਖਜ਼ਾਨਾ ਜਿਹੜਾ ਦੀਦੀ ਕੱਢ ਰਹੇ, ਜਿਹੜੀਆਂ ਘਰ ਗ੍ਰਹਿਸਤੀ ਵਾਲੀਆਂ ਬੀਬੀਆਂ ਜਿਨ੍ਹਾਂ ਨੇ ਡੇਲੀ ਰਸੋਈ 'ਚ ਜਾਣਾ ਬਣਾਉਣਾ, ਉਹਨਾਂ ਲਈ ਇਹ ਖਜ਼ਾਨਾ, ਕਿਉਂਕਿ ਉਹਨਾਂ ਨੇ ਇਹਨੂੰ ਸਾਂਭਣਾ, ਪਹਿਲਾਂ ਮੰਗਵਾਉਣ ਦੀ ਟੈਨਸ਼ਨ, ਹੁਣ ਸਾਂਭ ਕੇ ਰੱਖਣਾ, ਫਿਰ ਆਪਾਂ ਵਰਤਦੇ ਹਾਂ ਜਦੋਂ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਕਿੰਨੀ ਚੀਜ਼ ਆਪਣੇ ਕੋਲ ਖਤਮ ਹੋ ਗਈ, ਕਿੰਨੀ ਹੈਗੀ ਆ। ਫਿਰ ਜਦੋਂ ਦੁਬਾਰਾ ਸੁਨੇਹਾ ਦੇਣਾ ਹੁੰਦਾ ਫਿਰ ਕਦੇ ਕਦੇ ਡਰ ਵੀ ਲੱਗਦਾ ਵੀ ਹੁਣ ਗਾਲਾਂ ਪੈਣਗੀਆਂ।
ਇਹ ਆਪਾਂ ਸੌਦਾ ਜਿਹੜਾ ਇਹਦੇ ਵਿੱਚ ਸਾਰਾ ਸਾਂਭ ਲੈਂਦੇ ਹਾਂ।
ਸਾਡੇ ਜਿਹੜੇ ਆ ਰਸੋਈ ਹਜੇ ਤਿਆਰ ਨਹੀਂ ਹੋਈ, ਥੱਲੋਂ ਆਪਣੇ ਉਹ ਨਹੀਂ ਬਣੇਗੇ ਰੱਖਣੇ, ਸੋ ਆਪਾਂ ਆਪਦਾ ਜਿਹੜਾ ਸੌਦਾ ਉਹ ਐਂ ਰੱਖਦੇ ਹਾਂ। ਇਹ ਸਾਡੇ ਪਲਾਸਟਿਕ ਦੀ ਬਾਲਟੀ ਹੈ, ਇਹਦੇ ਉੱਪਰ ਢੱਕਣ ਲੱਗ ਜਾਂਦਾ।
ਕੁਛ ਆਪ ਸੌਦਾ ਆਪਾਂ ਡੱਬਿਆਂ ਦੇ ਵਿੱਚ ਪਾ ਲੈਂਦੇ ਹਾਂ, ਜਿੰਨਾ ਕੁ ਆਪਾਂ ਨੂੰ ਵੀ ਜ਼ਰੂਰਤ ਹੁੰਦੀ। ਜਿਹੜਾ ਜ਼ਿਆਦਾ ਚੀਜ਼ਾਂ ਹੁਣ ਜਿਵੇਂ ਆ ਨੂਨ ਦਾ ਪੈਕਟ ਆ, ਉਹ ਇੱਕ ਪੈਕਟ ਖੋਲ੍ਹ ਕੇ ਆਪਾਂ ਡੱਬੇ ਦੇ ਵਿੱਚ ਪਾ ਲਈਦਾ। ਜਿਹੜੇ ਬਾਕੀ 2-3 ਪੈਕਟ ਹੋਰ ਮੰਗਾਏ ਹੁੰਦੇ ਆ, ਉਹ ਫਿਰ ਇਸ ਤਰ੍ਹਾਂ ਹੀ ਸਾਂਭ ਕੇ ਰੱਖਣੇ ਪੈਂਦੇ ਆ। ਵੱਧ ਜਿਹੜਾ ਆਪਾਂ ਸਮਾਨ ਮੰਗਾਉਂਦੇ ਹਾਂ, ਉਹ ਆਪਾਂ ਨੂੰ ਇਹਦੇ ਵਿੱਚ ਹੀ ਸਾਂਭ ਕੇ ਰੱਖਣਾ ਪੈਂਦਾ।
ਇਹ ਜਿਹੜਾ ਸਾਬਣ ਸਰਫ ਆ, ਨਹਾਉਣ ਵਾਲਾ ਸਾਬਣ, ਕੱਪੜਿਆਂ ਵਾਲਾ ਸਾਬਣ ਆ, ਸਰਫ ਆ, ਇਹ ਸਾਰਾ ਸਮਾਨ ਹਜੇ ਉੱਧਰ ਆਪਣੀ ਪੁਰਾਣੀ ਰਸੋਈ ਆ ਜਿਹੜੀ, ਉਹਦੇ ਵਿੱਚ ਹੀ ਹਜੇ ਇੱਧਰ ਪਿਆ ਹੁੰਦਾ। ਬਾਕੀ ਇਹ ਆਪਣੇ ਡੱਬੇ ਹੈਗੇ ਆ ਦਾਲਾਂ ਵਾਲੇ, ਤਾਂ ਇਹ ਦਾਲਾਂ ਆਪਾਂ ਉਹਨਾਂ ਦੇ ਵਿੱਚ ਪਾ ਲਾਂਗੇ। ਅਲੱਗ-ਅਲੱਗ ਸਾਰਾ ਸੌਦਾ ਇਸ ਤਰ੍ਹਾਂ ਹੀ ਬਸ ਆਪਾਂ ਸਾਂਭ ਲਵਾਂਗੇ ਇਹ।
ਮੰਮੀ, ਕੀ ਲੈ ਕੇ ਆਏ ਹੋ? ਮੰਮੀ ਅੱਜ ਫੇਰ ਤੋਰੀਆਂ ਤੋੜ ਕੇ ਲਿਆਏ। ਜਦੋਂ ਸਾਡੇ ਵੱਲਾਂ ਹੋ ਜਾਂਦੀਆਂ, ਫਿਰ ਸਾਡੀ ਮੰਮੀ ਦਾ ਧਿਆਨ ਉੱਧਰ ਰਹਿੰਦਾ। ਮੰਮੀ ਰੋਜ਼ ਗੇੜਾ ਮਾਰਦੇ ਆ ਵੀ ਕੋਈ ਕੱਦੂ ਜਾਂ ਤੋਰੀ ਉਹ ਪੱਕ ਨਾ ਜਾਵੇ, ਮੰਮੀ ਤੋੜ ਲਿਆਉਂਦੇ ਆ। ਚਲੋ ਜੀ, ਦੀਦੀ ਸੌਦਾ ਸਾਂਭਦੇ, ਆਪਾਂ ਫਿਰ ਮਿਲਦੇ ਆ।
ਹਾਂਜੀ, ਜਿਹੜੀ ਆਪਾਂ ਚਾਹ ਪੱਤੀ ਲੈ ਕੇ ਆਉਂਦੇ ਆ ਨਾ, ਇਲਾਇਚੀ ਵਾਲੀ, ਇਲਾਇਚੀ ਟੀ, ਇਹਦੇ ਨਾਲ ਆਪਾਂ ਨੂੰ ਗਲਾਸ, ਜਿਵੇਂ ਕਿਲੋ ਵਾਲਾ ਪੈਕਟ ਆ, ਇਹਦੇ ਨਾਲ ਆਪਾਂ ਨੂੰ ਇਹ ਗਲਾਸ ਮਿਲਦਾ। ਸਟੀਲ ਦਾ ਗਲਾਸ ਆ ਜਿਹੜਾ, ਬਹੁਤ ਵਧੀਆ ਆ, ਇਹ ਕਾਫੀ ਖੁੱਲ੍ਹਾ ਬਣਿਆ ਹੋਇਆ ਗਲਾਸ। ਜੇ ਆਪਾਂ ਇਹ ਅੱਧਾ ਕਿਲੋ ਵਾਲਾ ਪੈਕਟ ਲੈ ਕੇ ਆਉਂਦੇ ਆ, ਉਹਦੇ ਨਾਲ ਆਪਾਂ ਨੂੰ ਇਹ ਜਿਹੜੀ ਕੌਲੀ ਮਿਲਦੀ ਆ। ਪਹਿਲਾਂ ਅਸੀਂ ਤਿੰਨ ਚਾਰ ਵਾਰੀ ਜਿਹੜੇ ਵੀ ਉਹ ਅੱਧਾ ਅੱਧਾ ਕਿਲੋ ਵਾਲੇ ਪੈਕਟ ਹੀ ਮੰਗਵਾਏ ਸੀ, ਉਹਦੇ ਨਾਲ ਸਾਨੂੰ ਇਹ ਕੌਲੀਆਂ ਮਿਲੀਆਂ। ਹੁਣ ਤਿੰਨ ਚਾਰ ਵਾਰੀਆਂ ਹੋ ਗਈਆਂ ਤੇ ਇਹ ਕਿਲੋ ਵਾਲਾ ਪੈਕਟ ਲੈ ਆਉਂਦੇ ਆ, ਉਹਦੇ ਨਾਲ ਫਿਰ ਜਿਹੜਾ ਇਹ ਗਲਾਸ ਮਿਲ ਜਾਂਦਾ ਆਪਾਂ ਨੂੰ। ਸੌਦੇ ਦੇ ਨਾਲ ਨਾਲ ਭਾਂਡੇ ਵੀ ਮਿਲ ਜਾਂਦੇ ਆ।
ਸਹੀ ਗੱਲ, ਦੋ ਦੋ ਚੀਜ਼ਾਂ। ਵੈਸੇ ਵੀ ਜੇ ਆਪਾਂ ਕਹਿੰਦੇ ਆ ਵੀ ਇਹਨਾਂ ਨਾਲ ਆਪਾਂ ਨੂੰ ਭਾਂਡੇ ਮਿਲਦੇ ਤੇ ਚਾਹ ਵੀ ਨਹੀਂ ਵਧੀਆ ਹੁੰਦੀ, ਚਾਹ ਬਹੁਤ ਵਧੀਆ ਬਣਦੀ ਆ।
ਚਾਹ ਵੀ ਵਧੀਆ ਹੁੰਦੀ ਆ, ਹਾਂਜੀ, ਇਹ।
ਪੱਤੀ ਜਿਹੜੀ ਪੂਰੀ ਬਹੁਤ ਖਰੀ ਆ ਤੇ ਬਹੁਤ ਵਧੀਆ ਚਾਹ ਬਣਦੀ ਆ ਇਸ ਪੱਤੀ ਨਾਲ। ਆਪਾਂ ਜਿਵੇਂ ਬਾਕੀ ਸਾਰਾ ਸੌਦਾ ਬਾਲਟੀ 'ਚ ਪਾ ਲਿਆ ਤੇ ਜਿਹੜੇ ਹੁਣ ਆਪਣੇ ਆਹ ਇੱਕ ਇੱਕ ਪੈਕੇਟ ਆ, ਜਿਵੇਂ ਥੋੜ੍ਹੀ ਕਿਲੋ ਕਿਲੋ ਦਾਲ ਆ ਜਾਂ ਕੁਛ ਵੀ, ਉਹਨਾਂ ਨੂੰ ਆਪਾਂ ਐਂ ਡੱਬਿਆਂ 'ਚ ਪਾ ਲਾਂਗੇ। ਡੱਬਿਆਂ 'ਚ ਥੋੜ੍ਹਾ ਸਮਾਨ ਪੈਂਦਾ, ਬਾਕੀ ਸਾਰਾ ਸੌਦਾ ਜਿਹੜਾ ਆਪਾਂ ਇਕੱਠਾ ਮੰਗਾਇਆ ਹੁੰਦਾ, ਫਿਰ ਆਪਾਂ ਬਾਲਟੀ 'ਚ ਰੱਖ ਲਈਦਾ। ਚਲੋ ਸੌਦਾ ਸਾਂਭੋ। ਹਾਂਜੀ, ਦੀਦੀ ਨੇ ਸਾਰਾ ਸੌਦਾ ਸਾਂਭ ਲਿਆ ਤੇ ਹੁਣ ਦੀਦੀ ਆਪਦੀ ਡਿਊਟੀ ਤੇ ਆ ਗਏ। ਦੀਦੀ ਦੀ ਜੌਬ ਬੜੀ ਸਖਤ ਆ। ਦੀਦੀ ਸੂਟ ਛਾਪ ਰਹੇ ਆ। ਜਿਵੇਂ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ 'ਚ ਆਪਾਂ ਦੱਸਿਆ ਵੀ ਦੀਦੀ ਨੀਡਲ ਵਰਕ ਕਰਦੇ ਆ ਘਰੇ, ਸੋ ਇਸੇ ਲਈ ਦੀਦੀ ਜਿਹੜੇ ਸੂਟ ਆ ਉਹ ਘਰੇ ਹੀ ਛਾਪਦੇ ਆ। ਅੱਜ ਵੀ ਦੀਦੀ ਸੂਟ ਛਾਪ ਰਹੇ ਆ। ਚਲੋ ਛਾਪੋ, ਆਪਾਂ ਇਹਨਾਂ ਨੂੰ ਵੀ ਸਾਰਿਆਂ ਨੂੰ ਵਿਖਾਉਂਦੇ ਹਾਂ ਤੁਸੀਂ ਕਿਵੇਂ ਸੂਟ ਛਾਪਦੇ ਆ।
ਇਹ ਆਪਾਂ ਘੇਰਾ ਪਹਿਲਾਂ ਜਿੰਨਾ ਘੇਰਾ ਰੱਖਣਾ ਹੁੰਦਾ, ਓਨਾ ਘੇਰਾ ਆਪਾਂ ਨਾਪ ਲਿਆ, ਨਿਸ਼ਾਨ ਲਾ ਲਏ ਆਪਾਂ ਘੇਰੇ ਦੇ। ਇਹ ਐਂਚੀ ਟੇਪ ਨਾਲ ਨਾਪ ਕੇ ਤੇ ਆਪਾਂ ਚਾਕ ਦੇ ਨਾਲ ਇਹ ਜਿਹੜੇ ਨਿਸ਼ਾਨ ਲਾ ਲਏ ਆ। ਇਹ ਆਪਾਂ ਪੇਸਟਿੰਗ ਪੇਪਰ ਲਿਆ ਸੀ।
Tracing paper.
Tracing paper ਲਿਆ ਸੀ ਇਹ ਆਪਾਂ, ਉਹਦੇ ਤੇ ਆਪਾਂ ਡਿਜ਼ਾਈਨ ਆ ਜਿਹੜਾ ਖੁਦ ਇਹ ਤਿਆਰ ਕੀਤਾ। ਟਰੇਸਿੰਗ ਪੇਪਰ ਦੇ ਉੱਪਰ ਡਿਜ਼ਾਈਨ ਤਿਆਰ ਕੀਤਾ। ਹੁਣ ਇਹੀ ਡਿਜ਼ਾਈਨ ਆਪਾਂ ਜਿਹੜਾ ਇਹਦੇ ਤੇ ਛਾਪਣਾ।
ਇਹ ਛਾਪਦੇ ਹਾਂ ਆਪਾਂ ਨੀਲ, ਜਿਹੜਾ ਸੁੱਕਾ ਨੀਲ ਹੁੰਦਾ। ਆਹ ਦੇਖੋ, ਇਹ ਮੈਂ ਡੱਬੀ 'ਚ ਪਾਇਆ ਹੋਇਆ, ਇਹ ਗੱਤੇ ਦੀ ਡੱਬੀ ਦੇ ਵਿੱਚ ਆਇਆ ਸੀ ਤੇ ਪਰ ਇਹ ਮੈਂ ਇਹਦੇ ਵਿੱਚ ਪਾ ਲਿਆ। ਤੇ ਨਾਲ ਆਪਾਂ ਜਿਹੜਾ ਇਹ ਮਿੱਟੀ ਦਾ ਤੇਲ ਇਹ ਮੰਗਵਾਇਆ ਸੀ ਆਪਾਂ ਬੋਤਲ ਦੇ ਵਿੱਚ, ਮਿੱਟੀ ਦਾ ਤੇਲ ਪਾ ਕੇ, ਸੁੱਕਾ ਨੀਲ ਪਾ ਕੇ ਉਹਨੂੰ ਉਹਦੇ ਨਾਲ ਆਪਾਂ ਇਹ ਜਿਹੜੇ ਸੂਟ ਆ ਇਹ ਛਾਪਦੇ ਆ।
ਹਾਂਜੀ, ਦੀਦੀ ਹੁਣ ਛਾਪ ਰਹੇ। ਇਹਨਾਂ ਨੇ ਆਪਦਾ ਉਹ ਨੀਲ ਜਿਹੜਾ ਸੀਗਾ ਉਹ 'ਚ ਤੇਲ ਮਿਕਸ ਕਰਕੇ ਉਹਨੂੰ ਤਿਆਰ ਕਰ ਲਿਆ, ਘੇਰੇ ਦੇ ਨਿਸ਼ਾਨ ਲਾ ਲਏ ਆ ਤੇ ਕਾਟਨ ਨਾਲ ਹੁਣ ਦੀਦੀ ਇਹਨੂੰ ਛਾਪ ਰਹੇ ਆ। ਪਹਿਲੇ ਟਾਈਮ 'ਚ ਜਦੋਂ ਆਪਣੀ ਮੰਮੀ, ਆਪਣੀ ਦਾਦੀ ਉਹ ਆਪਦੇ ਘਰੇ ਐਵੇਂ ਚੁੰਨੀਆਂ 'ਤੇ ਸੂਟਾਂ 'ਤੇ ਕਢਾਈ ਕਰਦੀਆਂ ਹੁੰਦੀਆਂ ਸੀ, ਉਹ ਵੀ ਉਦੋਂ ਘਰੇ ਹੀ ਛਾਪਦੇ ਹੁੰਦੇ ਸੀਗੇ। ਉਹ ਕਦੇ ਸ਼ਹਿਰ ਬਾਜ਼ਾਰ ਨਹੀਂ ਸੀ ਗਏ ਸੂਟ ਛਪਵਾਉਣ। ਸੋ ਆਪਾਂ ਨੂੰ ਵੀ ਸ਼ਹਿਰ ਕੁਛ ਕਹਿ ਲਓ ਥੋੜ੍ਹਾ ਜਿਹਾ ਦੂਰ ਪੈਂਦਾ, ਕੁਛ ਇੱਥੇ ਥੋੜ੍ਹਾ ਜਿਹਾ ਘੱਟ ਹੈ ਇਸ ਕੰਮ ਦੇ ਬਾਰੇ ਵੀ ਛਪਾਈ ਦਾ। ਅਤੇ
ਇੱਥੇ ਸਾਨੂੰ ਪਤਾ ਵੀ ਨਹੀਂ ਗਾ ਵੀ ਛਾਪਦੇ ਵੀ ਆ ਜਾਂ ਨਹੀਂ ਛਾਪਦੇ ਗੇ, ਕਿਉਂਕਿ ਉੱਥੇ ਜਿਹੜਾ ਵਿਆਹ ਤੋਂ ਪਹਿਲਾਂ ਆਪਾਂ ਚਾਦਰਾਂ ਚੁਦਰਾਂ ਕੱਢਦੇ ਸੀ, ਉਹ ਆਪਾਂ ਨੂੰ ਫਿਰੋਜ਼ਪੁਰ ਦਾ ਪਤਾ ਸੀ ਵੀ ਉੱਥੇ ਛਾਪ ਕੇ ਦਿੰਦੇ ਆ, ਉਹ ਆਪਾਂ ਉੱਥੋਂ ਛਪਵਾ ਕੇ ਲੈ ਆਉਂਦੇ ਸੀ ਫਿਰੋਜ਼ਪੁਰ ਤੋਂ। ਇੱਥੋਂ ਬਾਰੇ ਸਾਨੂੰ ਇੰਨਾ ਪਤਾ ਵੀ ਨਹੀਂ ਗਾ।
ਪਰ ਇੱਥੇ ਇੰਨਾ ਮਤਲਬ ਛਾਪਦੇ ਵੀ ਹੋਣਗੇ। ਸੋ ਜਿਹੜਾ ਡਿਜ਼ਾਇਨ ਆਪਾਂ ਫਿਰ ਉਹ ਕਢਵਾਉਣ 'ਤੇ ਪਹਿਲਾਂ ਕਢਵਾਉਣਾ ਪੈਂਦਾ, ਫਿਰ ਉਹਨਾਂ ਨੂੰ ਕਹਿਣਾ ਪੈਂਦਾ ਵੀ ਇਹ ਬਣਾ ਦਿਓ।
ਹਾਂ,
ਸੋ ਆਪਾਂ ਜਿਹੜਾ ਕੰਮ ਆ ਉਹ ਆਪਦਾ ਆਪ ਹੀ ਕਰਕੇ ਰਾਜੀ ਹਾਂ, ਇਸੇ ਲਈ ਆਪਾਂ ਇਹ ਜਿਹੜਾ ਕੰਮ ਆ ਦੀਦੀ ਆਪੇ ਕਰ ਲੈਂਦੇ ਆ ਵੀ ਘਰੇ ਹੀ। ਆਪਾਂ ਆਹ ਟਰੇਸਿੰਗ ਪੇਪਰ ਲੈ ਆਈਦਾ ਅਤੇ ਇਹਦੇ 'ਤੇ ਡਿਜ਼ਾਇਨ ਜਿਹੜਾ ਟਰੇਸ ਕਰਕੇ ਅਤੇ ਉਹਦੇ 'ਚ ਆਪਾਂ ਫਿਰ ਛੋਟੀਆਂ ਛੋਟੀਆਂ ਮੋਰੀਆਂ ਕਰਕੇ ਅਤੇ ਉਹਨੂੰ ਆਪਾਂ ਇਸ ਤਰ੍ਹਾਂ ਬਣਾ ਲਈਦਾ। ਇਹ ਡਿਜ਼ਾਇਨ ਆਪਣਾ ਤਿਆਰ ਹੋ ਗਿਆ। ਸੋ ਇਹਨੂੰ ਹੁਣ ਦੀਦੀ ਘਰੇ ਛਾਪ ਲੈਣਗੇ। ਉਸ ਚੀਜ਼ 'ਚ ਜਿਹੜਾ ਆਪਣੇ ਪੈਸੇ ਵੀ ਲੱਗਦੇ ਆ ਵੀ ਕਈ ਵਾਰੀ ਤਾਂ ਉਹ ਡਿਜ਼ਾਇਨ ਕੱਢਣ ਦੇ ਕਿੰਨੇ ਕਿੰਨੇ ਪੈਸੇ ਮੰਗ ਲੈਂਦੇ ਆ ਵੀ ਇੰਨਾ ਅਸੀਂ ਕੰਪਿਊਟਰ 'ਤੇ ਪਹਿਲਾਂ ਡਿਜ਼ਾਇਨ ਕੱਢ ਕੇ ਦੇਵਾਂਗੇ। ਜਿਹਨੇ ਵੀ ਸੂਟ ਬਣਵਾਉਣਾ ਹੁੰਦਾ ਉਹ ਆਪਦੀ ਪਸੰਦ ਦਾ ਡਿਜ਼ਾਇਨ ਭੇਜ ਦਿੰਦਾ, ਅਗਲਾ ਕਹਿੰਦਾ ਵੀ ਤੁਸੀਂ ਸਾਡੀ ਪਸੰਦ ਦਾ ਡਿਜ਼ਾਇਨ ਬਣਾ ਦਿਓ। ਸੋ ਉਹਨੂੰ ਆਪਾਂ ਫੋਨ ਤੋਂ ਦੇਖ ਕੇ ਖੁਦ ਹੀ ਫਿਰ ਟਰੇਸ ਕਰ ਲਈਦਾ ਟਰੇਸਿੰਗ ਪੇਪਰ 'ਤੇ। ਜੇ ਆਪਾਂ ਉੱਥੇ ਡਿਜ਼ਾਇਨ ਲੈ ਕੇ ਜਾਂਦੇ ਹਾਂ ਤਾਂ ਉਹ ਪਹਿਲਾਂ ਫਿਰ ਉਹ ਡਿਜ਼ਾਇਨ ਆਪਾਂ ਨੂੰ ਕਢਵਾਉਣਾ ਪੈਂਦਾ, ਫਿਰ ਉਹਦਾ ਟਰੇਸ ਤਿਆਰ ਕਰਨਾ ਪੈਂਦਾ। ਆਹ ਦੇਖੋ, ਦੀਦੀ ਨੇ ਟਰੇਸਿੰਗ ਪੇਪਰ ਚੱਕ ਲਿਆ ਹੁਣ ਉੱਪਰੋਂ ਤੇ ਦੇਖੋ ਕਿੰਨਾ ਸੋਹਣਾ ਛਪ ਗਿਆ। ਆਹ ਜੋ ਤੇਲ ਦੇ ਥੋੜ੍ਹੇ ਜਿਹੇ ਤੁਹਾਨੂੰ ਲੱਗ ਰਿਹਾ ਵੀ ਇਹ ਨਿਸ਼ਾਨ ਪੈ ਗਏ ਆ, ਇਹ ਤਾਂ ਥੋੜ੍ਹੇ ਟਾਈਮ ਬਾਅਦ
ਕੁਛ ਕੁ ਮਿੰਟਾਂ ਦੇ ਵਿੱਚ ਹੀ ਜਿਹੜਾ ਇਹ ਉੱਡ ਜਾਂਦਾ ਤੇਲ ਆ।
ਸਿਰਫ ਆਪਾਂ ਨਾ ਜਿਹੜਾ ਇਹ ਛਾਪਾ ਥੱਲੇ ਉਹ ਛਾਪਾ ਹੀ ਰਹਿ ਜਾਂਦਾ। ਜੇ ਆਪਾਂ ਨੂੰ ਲੱਗਦਾ ਵੀ ਹੈ ਤੇ ਆਪਾਂ ਇਹਨੂੰ ਕਿਸੇ ਪੈਨ ਪੈਨਸਲ ਦੇ ਨਾਲ ਜਿਹੜਾ ਥੋੜ੍ਹਾ ਜਿਹਾ ਗੂੜਾ ਕਰ ਸਕਦੇ ਹਾਂ, ਡਾਰਕ ਕਰ ਸਕਦੇ ਹਾਂ ਛਾਪੇ ਨੂੰ। ਤੇ ਆ ਜਿਹੜਾ ਤੇਲ ਹੈ ਤਾਂ ਕੁਛ ਕੁ ਮਿੰਟਾਂ ਦੇ ਵਿੱਚ ਹੀ ਬਸ ਇਹ ਉੱਡ ਜਾਣਾ।
ਜੇ ਤੁਹਾਨੂੰ ਜ਼ਿਆਦਾ ਲੱਗੂਗਾ ਵੀ ਇਹ ਤੇਲ ਐ ਉੱਡ ਨਹੀਂ ਰਿਹਾ, ਸੋ ਆਪਾਂ ਥੋੜ੍ਹਾ ਟਾਈਮ ਇਹਨੂੰ ਧੁੱਪੇ ਵੀ ਪਾ ਸਕਦੇ ਹਾਂ ਸੂਟ ਨੂੰ, ਇਹਦੀ ਸਮੈਲ ਵੀ ਉੱਡ ਜਾਂਦੀ ਆ ਤੇ ਇਹਦਾ ਮਤਲਬ ਜਿਹੜੇ ਨਿਸ਼ਾਨ ਆ ਕੱਪੜੇ 'ਤੇ ਇਹ ਵੀ ਉੱਡ ਜਾਣਗੇ।
ਹਾਂ, ਸਮੈਲ ਵੀ ਉੱਡ ਜਾਣੀ ਆ ਤੇ ਇਹ ਬਸ
ਕਿੰਨਾ ਸੋਹਣਾ ਆਪਣਾ ਡਿਜ਼ਾਈਨ ਬਣ ਕੇ ਹੋ ਗਿਆ ਤਿਆਰ। ਇਹ ਦੋਨੋਂ ਗੁੱਠਾਂ 'ਤੇ ਆਪਾਂ ਜਿਵੇਂ ਘੇਰਾ ਹੁੰਦਾ, ਦੋਨੋਂ ਗੁੱਠਾਂ 'ਤੇ ਆਪਾਂ ਪਾਉਣੇ ਆ। ਹੁਣ ਦੀਦੀ ਇੱਧਰਲੀ ਸਾਈਡ ਇਹ ਛਾਪਣਗੇ, ਉੱਧਰਲੀ ਸਾਈਡ ਆਪਾਂ ਛਾਪ ਲਿਆ, ਹੁਣ ਇਹੀ ਫੁੱਲ ਆਪਾਂ ਸੇਮ ਇੱਧਰਲੇ ਪਾਸੇ ਇਸ ਗੁੱਠ 'ਤੇ ਛਾਪਾਂਗੇ। ਹਾਂਜੀ, ਆਹ ਦੇਖੋ ਦੀਦੀ ਨੇ ਦੂਸਰੀ ਸਾਈਡ ਵੀ ਇਹ ਛਾਪ ਲਿਆ ਤੇ ਆਹ ਦੇਖੋ ਇੱਧਰਲੀ ਸਾਈਡ ਤੋਂ ਜਿਹੜਾ ਤੇਲ ਆ ਉਹ ਬਿਲਕੁਲ ਉੱਡ ਗਿਆ। ਇਹ ਦੀਦੀ ਨੇ ਘੇਰੇ ਦਾ ਡਿਜ਼ਾਈਨ ਤਿਆਰ ਕਰ ਲਿਆ ਦੋਨੋਂ ਸਾਈਡ ਛਾਪ ਕੇ, ਤੇ ਆਪਾਂ ਇਹਦੀ ਅਗਲੀ ਸਾਈਡ ਤੋਂ ਆਪਾਂ ਇਹਦੀਆਂ ਬਾਹਾਂ ਦੇ ਛਾਪ ਲਾਂਗੇ। ਸੋ ਆਪਣਾ ਸੂਟ ਜਿਹੜਾ ਉਹ ਛਾਪਣ ਵਾਲਾ ਰੈਡੀ ਹੋ ਜਾਊਗਾ, ਫਿਰ ਦੀਦੀ ਇੱਥੇ ਕਢਾਈ ਕਰਨਗੇ। ਆਉਣ ਵਾਲੇ ਵਲੋਗਸ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਦੀਦੀ ਵਰਕ ਕਰਦੇ ਆ, ਵਰਕ ਕਰਦੇ ਹੋਇਆਂ ਨੂੰ ਦਿਖਾਵਾਂਗੇ। ਕੱਲ੍ਹ ਜਿਹੜੇ ਦੀਦੀ ਧਾਗੇ ਲੈ ਕੇ ਆਏ ਸੀਗੇ ਉਹ ਇਹਨਾਂ ਸੂਟਾਂ ਵਾਸਤੇ ਹੀ ਸੀਗੇ। ਇਹ ਚਾਰ ਸੂਟ ਇੱਕੋ ਜਿਹੇ ਆ ਜਿਹੜੇ ਦੀਦੀ ਕੋਲੇ ਵਰਕ ਕਰਨੇ ਆਏ ਹੋਏ ਆ, ਇੱਕੋ ਕਲਰ ਦੇ ਆ, ਇੱਕੋ ਜਿਹਾ ਡਿਜ਼ਾਈਨ ਪਾਉਣਾ ਇਹਨਾਂ 'ਤੇ। ਸੋ ਆਉਣ ਵਾਲੇ ਵਲੋਗਾਂ 'ਚ ਆਪਾਂ ਦਿਖਾਵਾਂਗੇ ਦੀਦੀ ਵਰਕ ਕਰਦੇ। ਹੁਣ ਦੀਦੀ ਬਾਹਾਂ ਛਾਪਣ ਲੱਗੇ ਆ ਇਹਦੇ 'ਤੇ। ਸੋ ਮਿਲਦੇ ਆ ਬਾਅਦ 'ਚ। ਹਾਂਜੀ, ਅੱਜ ਦੀਦੀ ਨੇ ਆ ਛਾਪ ਲਿਆ, ਸੋ ਮੈਂ ਕਿਹਾ ਅੱਜ ਮੈਂ ਕੱਢ ਕੇ ਵਿਖਾਉਣੀ ਆ ਤੁਹਾਨੂੰ ਆਹ। ਵੈਸੇ ਮੈਨੂੰ ਤਾਂ ਬਹੁਤ ਘੱਟ ਹੀ ਆਉਂਦਾ ਇਹ ਵਰਕ, ਮੈਨੂੰ ਸੌਖੇ ਸੌਖੇ ਟਾਂਕੇ ਆਉਂਦੇ ਆ, ਮੈਂ ਪੱਤੀਆਂ ਭਰ ਲੈਂਦੀ ਆ,
ਡੰਡੀਆਂ ਭਰ ਲੈਂਦੀ।
ਡੰਡੀਆਂ ਬਣਾ ਲੈਂਦੀ, ਪੱਤੀਆਂ ਬਣਾ ਲੈਂਦੀ ਆ, ਬਾਕੀ ਨਹੀਂ ਮੈਨੂੰ ਇੰਨਾ ਆਉਂਦਾ ਗਾ। ਸੌਖੇ ਸੌਖੇ ਫੁੱਲ ਆਉਂਦੇ ਆ ਮੈਨੂੰ ਬਣਾਉਣੇ। ਸੋ ਮੈਂ ਦੀਦੀ ਨੂੰ ਹੱਸਣ ਲੱਗ ਪਈ, ਮੈਂ ਕਿਹਾ ਅੱਜ ਮੈਂ ਤੁਹਾਨੂੰ ਇਹ ਬਣਾ ਕੇ ਵਿਖਾਉਣੀ ਆ। ਤੇ ਚਲੋ, ਵੈਸੇ ਅੱਜ ਸੁਬਾਹ ਸੁਬਾਹ ਖਬਰ ਆਈ ਵੀ ਜਿਹੜੇ ਜਸਵਿੰਦਰ ਭੱਲਾ ਜੀ ਸੀਗੇ ਆਪਣੇ ਪੰਜਾਬੀ ਫਿਲਮ ਇੰਡਸਟਰੀ 'ਚ, ਤੇ ਉਹਨਾਂ ਦਾ ਦੇਹਾਂਤ ਹੋ ਗਿਆ। ਸੋ ਇੱਕ ਇਹ ਮਾੜੀ ਖਬਰ ਸੀਗੀ, ਬਹੁਤ ਦੁੱਖ ਵੀ ਲੱਗਾ ਕਿਉਂਕਿ ਉਹ ਵਧੀਆ ਕਲਾਕਾਰ ਸੀਗੇ ਪੰਜਾਬੀ ਫਿਲਮਾਂ 'ਚ। ਜਦੋਂ ਆਪਾਂ ਨੂੰ ਹੁੰਦਾ ਸੀ ਜਸਵਿੰਦਰ ਭੱਲਾ ਜੀ ਹੋਣਗੇ, ਜਾਂ ਉਹਨਾਂ ਦੇ ਆਪ ਦੀਆਂ ਕਾਫੀ ਪਹਿਲਾਂ ਉਹ ਕਮੇਡੀ ਵਾਲੀਆਂ ਫਿਲਮਾਂ ਆਉਂਦੀਆਂ ਹੁੰਦੀਆਂ ਸੀਗੀਆਂ, ਉਦੋਂ ਥੋੜ੍ਹੇ ਛੋਟੇ ਹੁੰਦੇ ਸੀ, ਛੋਟੇ ਹੁੰਦੇ ਉਹਨਾਂ ਨੂੰ ਜਲੰਧਰ ਦੂਰਦਰਸ਼ਨ 'ਤੇ ਦੇਖਦੇ ਹੁੰਦੇ ਸੀਗੇ, ਵਧੀਆ ਲੱਗਦਾ ਸੀਗਾ, ਵਧੀਆ ਕਲਾਕਾਰ ਸੀਗੇ। ਸੋ ਇੰਨੀ ਏਜ ਵੀ ਨਹੀਂ ਸੀ ਹਜੇ ਉਹਨਾਂ ਦੀ ਜਾਣ ਵਾਲੀ, ਤੋਂ ਕਾਫੀ ਟਾਈਮ ਤੋਂ ਬਿਮਾਰ ਸੀਗੇ ਤੇ ਅੱਜ ਸੁਬਾਹ ਸੁਬਾਹ ਜਦੋਂ ਖਬਰ ਸੁਣੀ ਵੀ ਉਹਨਾਂ ਦਾ ਐਂ ਵੀ ਦੇਹਾਂਤ ਹੋ ਗਿਆ, ਸੋ ਬਹੁਤ ਦੁੱਖ ਵੀ ਲੱਗਾ ਇਸ ਚੀਜ਼ ਦਾ ਵੀ ਇੰਨੇ ਚੰਗੇ ਕਲਾਕਾਰ ਜਦੋਂ ਐਂ ਜਾਂਦੇ ਆ, ਸੋ ਇੱਕ ਫਿਲਮ ਇੰਡਸਟਰੀ ਨੂੰ ਘਾਟਾ ਹੁੰਦਾ, ਇਹ ਪੰਜਾਬੀ ਫਿਲਮ ਇੰਡਸਟਰੀ ਨੂੰ ਕਾਫੀ ਘਾਟੇ ਦੀ ਗੱਲ ਸੀ ਅੱਜ।
ਉਹਨਾਂ ਦੀਆਂ ਜਿਹੜੀਆਂ ਫਿਲਮਾਂ ਹਾਸਿਆਂ ਵਾਲੀਆਂ ਹੀ ਹੁੰਦੀਆਂ ਸੀ ਹਮੇਸ਼ਾ।
ਹਾਂ, ਹਾਸੇ ਵਾਲੀ ਹੁੰਦੀ ਸੀ, ਮਤਲਬ ਦੇਖ ਕੇ ਆਪਾਂ ਹੱਸਦੇ ਸੀ, ਆਪਣਾ ਮਨੋਰੰਜਨ ਸੀਗਾ ਇੱਕ ਤਰ੍ਹਾਂ ਦਾ ਉਹ ਕਰਦੇ ਕਾਫੀ।
ਹਾਂ।
ਤੇ ਇਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਆ, ਆਪ ਜਿਹੜਾ ਕਲਾਕਾਰ ਆ ਉਹ ਚਾਹੇ ਦੁਖੀ ਹੋਵੇ, ਪਰ ਉਹ ਜਿਹੜੇ ਜਦੋਂ ਸਟੇਜ ਤੇ ਆ ਜਾਂਦਾ ਉਹ ਦੂਜਿਆਂ ਨੂੰ ਹਸਾਉਂਦਾ ਹੈ, ਹਨਾ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਆਪਦੇ ਉਹਦੇ ਮਨ 'ਚ ਕੀ ਚੱਲ ਰਿਹਾ ਕਿਸੇ ਨੂੰ ਨਹੀਂ ਪਤਾ ਹੁੰਦਾ, ਪਰ ਉਹ ਦੂਜਿਆਂ ਨੂੰ ਹਸਾਉਂਦਾ ਹੈ। ਸੋ ਇਹ ਬਹੁਤ ਵੱਡੀ ਗੱਲ ਹੁੰਦੀ ਉਹਦੇ ਲਈ ਵੀ ਸਟੇਜ ਤੇ ਆ ਕੇ ਆਪ ਚਾਹੇ ਬੰਦਾ ਦੁਖੀ ਹੈ, ਦੂਜਿਆਂ ਨੂੰ ਹਸਾਉਣਾ ਬਹੁਤ ਵੱਡੀ ਗੱਲ ਆ। ਕਿਸੇ ਨੂੰ ਅੱਜ ਦੇ ਟਾਈਮ 'ਚ ਖਾਸ ਕਰਕੇ ਆਪਾਂ ਕਿਸੇ ਨੂੰ ਦੁੱਖ ਦੇ ਸਕਦੇ ਹਾਂ, ਰਵਾ ਜ਼ਰੂਰ ਸਕਦੇ ਹਾਂ, ਪਰ ਕਿਸੇ ਨੂੰ ਹਸਾਉਣਾ ਬਹੁਤ ਔਖਾ, ਬਹੁਤ ਹੀ ਔਖੀ ਔਖੀ ਗੱਲ ਆ ਇਹ। ਸੋ ਉਹ ਜਿਹੜੇ ਕਲਾਕਾਰ ਆ ਜਿਹੜੇ ਇਸ ਤਰ੍ਹਾਂ ਦੀਆਂ ਹਾਸੇ ਵਾਲੀਆਂ ਜਾਂ ਇਸ ਤਰ੍ਹਾਂ ਦੀਆਂ ਕਮੇਡੀ ਮੂਵੀਜ਼ ਫਿਲਮਾਂ ਬਣਾਉਂਦੇ ਨੇ, ਉਹਨਾਂ ਨੂੰ ਤਾਂ ਸਲੂਟ ਆ ਵੀ ਉਹ ਵੀ ਆਪ ਹੈ ਨਾ ਚਾਹੇ ਮਨੋਂ ਦੁਖੀ ਆ ਕਿਵੇਂ ਵੀ ਆ, ਪਰ ਦੂਜਿਆਂ ਨੂੰ ਜ਼ਰੂਰ ਹਸਾਉਂਦੇ ਆ ਉਹ। ਸੋ ਅੱਜ ਇਹ ਖਬਰ ਸੁਣ ਕੇ ਤਾਂ ਥੋੜ੍ਹਾ ਜਿਹਾ ਵੀ ਆਇਆ ਵੀ ਹੈ ਨਾ, ਚਲੋ ਵਧੀਆ ਕਲਾਕਾਰ ਸੀਗੇ ਉਹ, ਬਹੁਤ ਜ਼ਿਆਦਾ ਵਧੀਆ ਕਲਾਕਾਰ ਸੀਗੇ। ਕਿੰਨੇ ਲੰਮੇ ਟਾਈਮ ਤੋਂ ਉਹ ਜਲੰਧਰ ਦੂਰਦਰਸ਼ਨ ਨਾਲ ਵੀ ਜੁੜੇ ਹੋਏ ਸੀਗੇ। ਸੋ ਹੁਣ ਉਹਨਾਂ ਦੀਆਂ ਆਪਦੀਆਂ ਵੀ ਜਿਹੜੀਆਂ ਕਮੇਡੀ ਪਿਕਚਰ, ਪੰਜਾਬੀ ਫਿਲਮਾਂ ਉਹਨਾਂ 'ਚ ਵੀ ਆਉਂਦੇ ਸੀ, ਉਹਨਾਂ ਦੀਆਂ ਆਪਦੀਆਂ ਵੀ ਉਹ ਕਮੇਡੀ ਫਿਲਮਾਂ ਪਹਿਲਾਂ ਆਈਆਂ ਹੋਈਆਂ ਸੀਗੀਆਂ। ਤੇ ਬਹੁਤ ਅਫਸੋਸ ਜਿਹਾ ਹੋਇਆ ਵੀ ਇਹ ਸੁਣ ਕੇ ਵੀ ਚਲੋ ਉਹਨਾਂ ਦੀ ਹਜੇ ਕੋਈ ਇੰਨੀ ਉਮਰ ਨਹੀਂ ਸੀ ਜਾਣ ਦੀ। ਸੋ ਅੱਜ ਦੇ ਵਲੌਗ 'ਚ ਆਪਣਾ ਇੰਨਾ ਹੀ, ਅੱਗੇ ਤੋਂ ਆਪਾਂ ਮਿਲਦੇ ਹਾਂ ਕਿਸੇ ਨਵੇਂ ਵਲੌਗ ਲਈ। ਸੋ ਆ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਸੋ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।